ਮੇਲਾ 21, 22, 23 ਤਰੀਕ ਦਾ ਆ ਰਿਹਾ ਜੀ। ਬੜੀ ਧੂਮਧਾਮ ਨਾਲ ਮੇਲਾ ਹੁੰਦਾ ਹਰ ਸਾਲ 'ਚ।
ਮੇਲੇ ਨੂੰ ਲੈ ਕੇ ਸਾਨੂੰ ਬਹੁਤ ਜ਼ਿਆਦਾ ਉਤਸ਼ਾਹ ਹੈ ਜੀ। ਦੇਖਿਆ ਜਾਵੇ ਤਾਂ ਅਸੀਂ ਮਤਲਬ ਪੂਰਾ ਸਾਲ, ਇੱਕ ਸਾਲ ਪੂਰਾ ਵੇਟ ਕਰਦੇ ਹਾਂ ਇਸ ਦਿਨ ਦੀ, ਤੇ ਹੁਣ ਲਾਸਟ ਟੂ ਲਾਸਟ ਉਹ ਫੇਰ ਦਿਨ ਆ ਚੁੱਕਾ ਹੈ ਸਾਡੇ ਵਿੱਚ, ਤੇ ਬਹੁਤ ਜ਼ਿਆਦਾ ਉਤਸ਼ਾਹ ਹੈ।
ਹਰ ਵਾਰ ਨਏ ਨਏ ਕਲਾਕਾਰਾਂ ਨੂੰ ਬੁਲਾ ਕੇ ਉਤਸ਼ਾਹ ਨਵਾਂ ਵਧਾਇਆ ਜਾਂਦਾ ਜੀ, ਤੇ ਲੋਕ ਬਹੁਤ ਉਤਸ਼ਾਹ ਨਾਲ ਆਉਂਦੇ ਆ।
ਕਾਕੋਵਾਲ ਰੋਡ ਤੇ ਸਾਰੀ ਸੰਗਤ ਨੂੰ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚੋ। ਮੇਲੇ ਦੀ ਤਿਆਰੀ ਬੜੀ ਜ਼ੋਰਾਂ ਸ਼ੋਰਾਂ ਨਾਲ ਹੋ ਰਹੀ ਹੈ। ਤੁਸੀਂ ਵੀ ਆਪਣੇ ਮੇਲੇ ਤੇ ਪੂਰਾ ਸਾਥ ਦਿਓ ਪਹੁੰਚ ਕੇ। ਜੈ ਬਾਬੇ ਦੀ।
ਹਰ ਸਾਲ ਅਸੀਂ ਆਇਆ ਕਰਾਂਗੇ ਔਰ ਜੋ ਅਸੀਂ ਮਨੋਕਾਮਨਾ ਹੋ ਰਹੀ, ਸਾਡੀ ਪੂਰੀ ਹੋ ਰਹੀ ਹੈ।
ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ, ਕਿਉਂਕਿ ਇਸ ਵਾਰ ਜਿਹੜੇ ਸਿੰਗਰ ਵੀ ਬਹੁਤ ਵਧੀਆ ਵਧੀਆ ਆ ਰਹੇ ਆ ਔਰ ਬੰਟੀ ਬਾਬਾ ਜੀ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਹੈ ਕਿ ਇਸ ਵਾਰੀ ਜਿਹੜਾ ਮੇਲਾ ਹੈ, ਉਹ ਸਾਰਾ CCTV ਕੈਮਰੇ ਦੇ ਵਿੱਚ ਵੀ ਮਤਲਬ ਕੈਦ ਕੀਤਾ ਜਾਣਾ ਹੈ ਕਿ ਕੋਈ ਅਣਹੋਣੀ ਘਟਨਾ ਨਾ ਵਾਪਰੇ।
ਸਭ ਤੋਂ ਵੱਡੀ ਜਿਹੜੀ ਇੱਥੇ ਦੀ ਜਿਹੜੀ ਡੈਕੋਰੇਸ਼ਨ ਹੁੰਦੀ ਆ, ਲਾਜਵਾਬ ਹੁੰਦੀ ਆ, ਬਹੁਤ ਵਧੀਆ ਡੈਕੋਰੇਸ਼ਨ ਹੁੰਦੀ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TheCityHeadlines ਤੇ ਮੈਂ ਜੈ ਕੁਮਾਰ। ਅੱਜ ਮੈਂ ਪ੍ਰੇਮ ਧਾਮ ਦੇ ਵਿੱਚ ਮੌਜੂਦ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ 21, 22, 23 ਨੂੰ ਜਿਹੜਾ ਮੇਲਾ ਹੋਣ ਜਾ ਰਿਹਾ, ਤਾਂ ਬੜੀ ਧੂਮਧਾਮ ਦੇ ਨਾਲ ਹਰ ਸਾਲ ਮਨਾਇਆ ਜਾਂਦਾ, ਤਾਂ ਇਸ ਸਾਲ ਵੀ 21, 22, 23 ਨੂੰ ਜਿਹੜਾ ਵੈ ਅਪ੍ਰੈਲ ਨੂੰ ਮਨਾਇਆ ਜਾਣਾ। ਤਾਂ ਗੱਲਬਾਤ ਕਰਦੇ ਹਾਂ ਸਰ, ਮੇਲੇ ਦੀ ਕਿਸ
ਜੈ ਬਾਬੇ ਦੀ, ਜੈ ਸ਼੍ਰੀ ਪ੍ਰੇਮ ਧਾਮ।
ਜੀ, ਮੇਲੇ ਦੀਆਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਇਸ ਵਾਰ?
ਬਹੁਤ ਧੂਮਧਾਮ ਨਾਲ ਮੇਲਾ ਮਨਾਇਆ ਜਾ ਰਿਹਾ ਜੀ। ਤਿਆਰੀਆਂ ਪੂਰੀਆਂ ਫੁੱਲ ਜ਼ੋਰ ਤੇ ਨੇ, ਪੂਰਾ ਰੈਡੀ ਨੇ ਤਿਆਰੀਆਂ। ਤੇ ਅਸੀਂ ਸਾਰੇ ਲੁਧਿਆਣਾ ਵਾਸੀਆਂ ਦਾ ਵੀ ਸਵਾਗਤ ਕਰਾਂਗੇ। ਅਸੀਂ ਕੋਸ਼ਿਸ਼ ਹੈ ਸਾਰੇ ਜਿੰਨੇ ਸਾਰੀ ਸੰਗਤ ਆਵੇ, ਬਾਬੇ ਦਾ ਆਸ਼ੀਰਵਾਦ ਪ੍ਰਾਪਤ ਕਰੇ। ਜੈ ਸ਼੍ਰੀ ਪ੍ਰੇਮ ਧਾਮ, ਜੈਕਾਰਾ ਬਾਬਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਮੇਲਾ 21, 22, 23 ਤਰੀਕ ਦਾ ਆ ਰਿਹਾ ਜੀ। ਬੜੀ ਧੂਮਧਾਮ ਨਾਲ ਮੇਲਾ ਹੁੰਦਾ ਹਰ ਸਾਲ 'ਚ। ਬਾਬਾ ਲੱਖਦਾਤਾ ਜੀ ਦਾ, ਬਾਬਾ ਹੈਦਰ ਸ਼ੇਖ ਜੀ ਦਾ। ਬੜੀ ਦੂਰੋਂ ਦੂਰੋਂ ਸੰਗਤ ਆਂਦੀ ਆ। ਬਹੁਤ ਵਧੀਆ ਮੇਲਾ ਮਨਾਇਆ ਜਾਂਦਾ। ਬੜੇ ਕਲਾਕਾਰ ਅੱਛੇ ਆ ਰਹੇ ਨੇ, ਲਖਵਿੰਦਰ ਬੜਾਲੀ ਜੀ, ਖਾਨ ਸਾਹਿਬ, ਮਾਸਟਰ ਸਲੀਮ, ਇੰਦਰਜੀਤ ਨਿੱਕੂ ਤੇ ਆਪਣੇ ਦਰਬਾਰ ਦੇ ਸੇਵਾਦਾਰ ਅਮਿਤ ਧਰਮਕੋਟੀ, ਰਕੇਸ਼ ਰਾਧੇ ਜੀ, ਸਾਰੇ ਆ ਰਹੇ ਨੇ।
ਬਹੁਤ ਹੀ ਦੂਰੋਂ ਆ ਕੇ ਲੋਕੀ ਫਾਇਦਾ ਚੁੱਕਦੇ ਨੇ।
ਉਤਸ਼ਾਹ ਕਿੰਨਾ ਵਾ ਇਸ ਵਾਰੀ ਮੇਲੇ ਨੂੰ ਲੈ ਕੇ?
ਬਹੁਤ ਜ਼ਿਆਦਾ ਜੀ। ਮੈਂ ਇਸ ਟਾਈਮ ਫਸਟ ਟਾਈਮ ਆਈ ਹਾਂ ਤੇ ਫਸਟ ਟਾਈਮ ਹੈ ਮੇਰਾ ਇਹ ਮੇਲਾ, ਮੈਂ ਇਸ ਵਾਰ ਫਸਟ ਟਾਈਮ ਦੇਖਣ ਆਈ ਹਾਂ।
ਪ੍ਰੇਮ ਧਾਮ ਕਿਸ ਤਰ੍ਹਾਂ ਦਾ ਲੱਗਾ?
ਬਹੁਤ ਅੱਛਾ ਜੀ, ਬਹੁਤ ਜ਼ਿਆਦਾ ਵਧੀਆ, ਬਹੁਤ ਵਧੀਆ।
ਕਹਿੰਦੇ ਤੇ ਪ੍ਰੇਮ ਦਾ ਜਿਹੜਾ ਵਾ ਸਾਗਰ ਬਰਸਦਾ ਗਾ।
ਬਿਲਕੁਲ ਜੀ, ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ। ਜਿਹਨੇ ਵੀ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ, ਬਹੁਤ ਸਹੀ ਇਨਫੋਰਮੇਸ਼ਨ ਦਿੱਤੀ ਹੈ। ਤੇ ਪ੍ਰੇਮ ਧਾਮ ਹੈ, ਇਹ ਸਭ ਦਾ ਪ੍ਰੇਮ ਆ ਜੀ।
ਜੀ ਮੈਮ, ਮੇਲੇ ਦੀ ਕਿਸ ਤਰ੍ਹਾਂ ਦੀ ਤਿਆਰੀ?
ਮੇਲੇ ਦੀ ਬਹੁਤ ਅੱਛੀ ਅੱਛੀ ਤਿਆਰੀ ਹੋ ਰਹੀ ਹੈ ਜੀ। ਬਹੁਤ ਧੂਮਧਾਮ ਨਾਲ ਮੇਲਾ ਮਨਾਇਆ ਜਾ ਰਿਹਾ ਹੈ ਤੇ ਸਾਰੇ ਬਹੁਤ ਉਤਸ਼ਾਹ ਨਾਲ ਇੱਥੇ ਪਹੁੰਚਣਗੇ।
ਤੁਹਾਨੂੰ ਕਿੰਨਾ ਉਤਸ਼ਾਹ ਹੈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਅਸੀਂ ਸਾਰੇ ਫਸਟ ਟਾਈਮ ਆਵਾਂਗੇ, ਸਾਨੂੰ ਬਹੁਤ ਅੰਦਰ ਉਤਸ਼ਾਹ ਹੋ ਰਿਹਾ ਹੈ।
ਤਾਂ ਬਾਬਾ ਜੀ ਨਾਲ ਵੀ ਅੰਦਰ ਬੈਠੇ ਵੀ, ਚੌਂਕੀ ਦੇ ਵਿੱਚ ਬੈਠੇ ਤੇ ਕਿਸ ਤਰ੍ਹਾਂ ਦਾ ਲੱਗਾ?
ਬਹੁਤ ਅੱਛਾ ਲੱਗਦਾ ਜੀ। ਸਾਰੀ ਮਨੋਕਾਮਨਾ ਇੱਥੇ ਆ ਕੇ ਪੂਰੀਆਂ ਹੁੰਦੀਆਂ। ਤੁਸੀਂ ਸਾਰੇ ਵੀ ਜ਼ਰੂਰ ਇੱਥੇ ਪਹੁੰਚਿਓ।
ਜੀ ਸਰ, ਮੇਲਾ ਆ ਰਿਹਾ, ਕਿਵੇਂ ਦਾ ਲੱਗ ਰਿਹਾ ਕਿ ਹੁਣ ਕਿੰਨਾ ਕੁ ਉਤਸ਼ਾਹ ਹੈ ਮੇਲੇ ਨੂੰ ਲੈ ਕੇ?
ਮੇਲੇ ਨੂੰ ਲੈ ਕੇ ਸਾਨੂੰ ਬਹੁਤ ਜ਼ਿਆਦਾ ਉਤਸ਼ਾਹ ਹੈ ਜੀ। ਦੇਖਿਆ ਜਾਵੇ ਤਾਂ ਅਸੀਂ ਮਤਲਬ ਪੂਰਾ ਸਾਲ, ਇੱਕ ਸਾਲ ਪੂਰਾ ਵੇਟ ਕਰਦੇ ਹਾਂ ਇਸ ਦਿਨ ਦੀ ਤੇ ਹੁਣ ਲਾਸਟ ਟੂ ਲਾਸਟ ਉਹ ਫੇਰ ਦਿਨ ਆ ਚੁੱਕਾ ਹੈ ਸਾਡੇ ਵਿੱਚ ਤੇ ਬਹੁਤ ਜ਼ਿਆਦਾ ਉਤਸ਼ਾਹ ਹੈ।
ਹਰ ਸਾਲ ਮੇਲੇ ਦੇ ਵਿੱਚ ਹੁੰਦੇ ਹੋ?
ਬਿਲਕੁਲ ਜੀ, ਬਿਲਕੁਲ, ਹਰ ਸਾਲ ਅਸੀਂ ਮੇਲੇ ਦੇ ਵਿੱਚ ਹੁੰਦੇ ਹਾਂ, ਬਿਲਕੁਲ।
ਸਰ, ਕਿੱਦਾਂ ਲੱਗਦਾ ਮੇਲਾ?
ਬਹੁਤ ਅੱਛਾ ਲੱਗਦਾ ਜੀ। ਅਸੀਂ ਇੱਕ ਸਾਲ ਵੇਟ ਕਰਦੇ ਹਾਂ ਮੇਲੇ ਦੀ, ਉਹ ਹੁਣ ਸਾਨੂੰ ਦਿਨ ਮਸੇ ਹੀ ਆ ਰਹੇ ਨੇ ਜੀ। ਜੀ।
ਹਰ ਸਾਲ ਮੇਲੇ ਦੇ ਵਿੱਚ ਮੌਜੂਦ?
ਹਾਂਜੀ, ਹਰ ਸਾਲ ਮੇਲੇ ਦੇ ਵਿੱਚ।
ਕੀ ਕੁਝ ਹੁੰਦਾ ਮੇਲੇ ਦੇ ਵਿੱਚ ਤੇ ਇਸ ਵਾਰੀ ਵੱਖਰਾ ਕੀ ਹੈ?
ਹਰ ਵਾਰ ਨਏ ਨਏ ਕਲਾਕਾਰਾਂ ਨੂੰ ਬੁਲਾ ਕੇ ਉਤਸ਼ਾਹ ਨਵਾਂ ਵਧਾਇਆ ਜਾਂਦਾ ਜੀ ਤੇ ਲੋਕ ਬਹੁਤ ਉਤਸ਼ਾਹ ਨਾਲ ਆਉਂਦੇ ਆ।
ਕਿੱਥੋਂ ਕਿੱਥੋਂ ਆਉਂਦੇ ਨੇ?
ਬਹੁਤ ਦੂਰੋਂ ਦੂਰੋਂ ਲੋਕ ਪਹੁੰਚਦੇ ਆ। 3 ਦਿਨਾਂ ਦਾ ਬਹੁਤ ਅੱਛਾ ਪ੍ਰੋਗਰਾਮ ਹੁੰਦਾ ਹੈਗਾ।
ਕਹਿੰਦੇ ਮਨੋਕਾਮਨਾ ਪੂਰੀ ਹੁੰਦੀ?
ਮਨੋਕਾਮਨਾ ਹਰ ਬੰਦੇ ਦੀ ਪੂਰੀ ਹੁੰਦੀ ਹੈ। ਜਿਹੜਾ ਬਾਹਰੋਂ ਵੀ ਮੱਥਾ ਟੇਕ ਜਾਂਦਾ, ਉਹਦੀ ਵੀ ਮਨੋਕਾਮਨਾ ਪੂਰੀ ਹੁੰਦੀ ਹੈ।
ਮੇਲੇ 'ਚ ਮੌਜੂਦ ਹੋਵੋਗੇ?
ਹਾਂਜੀ, ਹਾਂ, ਬਿਲਕੁਲ ਮੌਜੂਦ ਜੀ।
ਜੈ ਬਾਬੇ ਦੀ ਜੀ। 21, 22, 23 ਅਪ੍ਰੈਲ ਦਾ ਮੇਲਾ ਆ ਰਿਹਾ ਵਾ ਕਾਕੋਵਾਲ ਰੋਡ ਤੇ। ਸਾਰੀ ਸੰਗਤ ਨੂੰ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚੋ। ਮੇਲੇ ਦੀ ਤਿਆਰੀ ਬੜੀ ਜੋਰਾਂ ਸ਼ੋਰਾਂ ਨਾਲ ਹੋ ਰਹੀ ਆ। ਤੁਸੀਂ ਵੀ ਆਪਣੇ ਮੇਲੇ ਤੇ ਪੂਰਾ ਸਾਥ ਦਿਓ ਪਹੁੰਚ ਕੇ। ਜੈ ਬਾਬੇ ਦੀ। ਬਹੁਤ ਜ਼ਿਆਦਾ ਜੀ।
ਜੈ ਬਾਬੇ ਦੀ। ਬਹੁਤ 21, 22, 23 ਨੂੰ ਮੇਲਾ ਆ ਰਿਹਾ ਹੈਗਾ ਔਰ ਬਹੁਤ ਅਸੀਂ ਸਹਿਮਤ ਹੈ।
ਮਾਤਾ ਜੀ, ਹਰ ਸਾਲ ਆਉਂਦੇ?
ਹਰ ਸਾਲ ਅਸੀਂ ਆਇਆ ਕਰਾਂਗੇ ਔਰ ਜੋ ਅਸੀਂ ਮਨੋਕਾਮਨਾ ਹੋ ਰਹੀ, ਸਾਡੀ ਪੂਰੀ ਹੋ ਰਹੀ ਹੈ।
ਕਿੰਨੇ ਸਾਲਾਂ ਤੋਂ ਜੁੜੇ ਹੋ?
ਬੇਟੇ, ਅਸੀਂ ਹੈ ਨਾ, ਸਾਨੂੰ ਹੋ ਗਿਆ ਕੋਈ 2-3 ਮਹੀਨੇ ਹੋਏ ਆਂਦੇ ਨੂੰ, ਵੀ ਸਾਨੂੰ ਬਹੁਤ ਫਾਇਦਾ ਹੈ।
ਕਹਿੰਦੇ ਇੱਥੇ ਪ੍ਰੇਮ ਦਾ ਸਾਗਰ ਬਰਸਦਾ ਹੈ।
ਸਾਗਰ ਬਣ ਸਕਦਾ ਹੈ, ਐਸੀ ਗੱਲ ਨਹੀਂ ਹੈਗੀ ਹੈ, ਇਸ ਕਰਕੇ।
ਮੇਲੇ 'ਚ ਆਉਂਦੇ ਹੋ ਹਰ ਸਾਲ?
ਹਾਂ, ਆਵਾਂਗੇ।
ਕਿੰਨਾ ਉਤਸ਼ਾਹ ਹੈ ਇਸ ਵਾਰ ਦੇ ਮੇਲੇ ਨੂੰ ਲੈ ਕੇ?
ਵੀ ਹਾਲੇ ਤਾਂ ਅਸੀਂ ਸ਼ੁਰੂ ਕੀਤਾ ਹੀ ਹੈ ਆਣਾ।
ਸ਼ੁਰੂ ਕੀਤਾ।
ਸ਼ੁਰੂਆਤ ਕੀਤਾ ਹੈਗਾ। ਤੋ ਸਮਝੋ ਛੇ ਸੱਤ ਚੌਂਕੀਆਂ ਅਸੀਂ ਭਰ ਲਿੱਤੀਆਂ ਹੈਗੀਆਂ।
ਲਗਾਤਾਰ?
ਹਾਂਜੀ, ਲਗਾਤਾਰ। ਕੀ ਕਹਿੰਦੇ, ਅੱਗੋਂ ਵੀ ਆਵਾਂਗੇ ਅਸੀਂ।
ਇਸ ਵਾਰ 21, 22, 23 ਨੂੰ ਮੇਲਾ ਆ ਰਿਹਾ ਜੀ, ਕਿੰਨਾ ਉਤਸ਼ਾਹ ਹੈ?
ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ, ਕਿਉਂਕਿ ਇਸ ਵਾਰ ਜਿਹੜੇ ਸਿੰਗਰ ਵੀ ਬਹੁਤ ਵਧੀਆ ਵਧੀਆ ਆ ਰਹੇ ਆ ਔਰ ਬੰਟੀ ਬਾਬਾ ਜੀ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਹੈ ਕਿ ਇਸ ਵਾਰੀ ਜਿਹੜਾ ਮੇਲਾ ਹੈ ਉਹ ਸਾਰਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਮਤਲਬ ਕੈਦ ਕੀਤਾ ਜਾਣਾ ਹੈ ਕਿ ਕੋਈ ਅਣਹੋਣੀ ਘਟਨਾ ਨਾ ਵਾਪਰੇ। ਤੇ ਅਸੀਂ ਦੇਖਦੇ ਹਾਂ ਕਿ ਬਹੁਤ ਬਹੁਤ ਉਤਸ਼ਾਹ ਹੈ ਸੰਗਤਾਂ ਦੇ ਵਿੱਚ। ਤੇ ਮਤਲਬ ਕਿ ਅਜੇ ਭਾਵੇਂ ਮੇਲੇ ਦੇ ਵਿੱਚ ਬਹੁਤ ਘੱਟ ਸਮਾਂ ਰਹਿ ਗਿਆ, ਪਰ ਫਿਰ ਵੀ ਸੰਗਤਾਂ ਜਿਹੜੀਆਂ ਬਹੁਤ ਹੁੰਮ ਹੁਮਾ ਕੇ ਪਹੁੰਚਣਗੀਆਂ। ਸਾਨੂੰ ਬਹੁਤ ਆਸ ਹੈ, ਬਹੁਤ।
ਤਿਆਰੀਆਂ ਬਹੁਤ, ਆਪਣੇ ਵੱਲੋਂ ਤਾਂ ਮਤਲਬ ਕਿ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਦੇਣ ਦੀ ਕੋਸ਼ਿਸ਼ ਕੀਤੀ ਹੈ ਬਾਬਾ ਜੀ ਨੇ। ਮਤਲਬ ਪ੍ਰਸ਼ਾਸਨ ਵੱਲੋਂ ਵੀ ਪੂਰਾ ਸਹਿਯੋਗ ਲਿਆ ਜਾ ਰਿਹਾ ਹੈ। ਬਹੁਤ ਵਧੀਆ ਉਤਸ਼ਾਹ ਹੈ ਸਰ।
ਕਿੰਨੇ ਕੁ ਸਾਲ ਤੋਂ ਆਉਂਦੇ ਹੋ ਇੱਥੇ?
ਸਾਨੂੰ ਇੱਥੇ ਆਉਂਦਿਆਂ ਤਾਂ ਕਾਫੀ ਟਾਈਮ ਹੋ ਗਿਆ, ਬਹੁਤ ਲੰਬਾ ਟਾਈਮ ਹੋ ਗਿਆ।
ਕਹਿੰਦੇ ਇੱਥੇ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ।
ਬਿਲਕੁਲ ਹੁੰਦੀਆਂ ਜੀ, ਇਹ 'ਚ ਕੋਈ ਸ਼ੱਕ ਨਹੀਂ ਹੈ, ਕੋਈ ਸ਼ੱਕ ਨਹੀਂ ਹੈ।
ਕੋਈ ਚਮਤਕਾਰ ਤੁਹਾਡੇ ਨਾਲ ਹੋਇਆ? ਬਹੁਤ ਹੁੰਦੇ ਰਹਿੰਦੇ।
ਬਸ ਸੰਗਤ ਜਿੱਦਾਂ ਇੱਥੇ ਆਉਂਦੀ ਆ, ਹਾਂਜੀ, ਭਰੋਸਾ ਬਹੁਤ ਹੈ ਸੰਗਤਾਂ ਦਾ।
ਤਾਂ ਇਸ ਵਾਰ ਫਿਰ ਮੇਲਾ ਆ ਰਿਹਾ ਪ੍ਰੇਮ ਧਾਮ ਦੇ ਵਿੱਚ, ਕਿਸ ਤਰ੍ਹਾਂ ਲੱਗਦਾ, ਕਿੰਨਾ ਕੁ ਉਤਸ਼ਾਹ ਆ?
ਸਾਨੂੰ ਬਹੁਤ ਉਤਸ਼ਾਹ ਕਿ ਇਹ ਹਰ ਸਾਲ ਮੇਲਾ ਆ ਰਿਹਾ 21, 22, 23 ਤਰੀਕ ਦਾ, ਤੇ ਬਹੁਤ ਸਾਨੂੰ ਖੁਸ਼ੀਆਂ ਹੋ ਰਹੀਆਂ। ਜਿਹੜੇ ਬਾਬਾ ਜੀ ਉਹ ਅਰੇਂਜਮੈਂਟ ਕਰ ਰਹੇ ਆ, ਬਹੁਤ ਵਧੀਆ ਅਰੇਂਜਮੈਂਟ ਕਰ ਰਹੇ ਆ। ਪੂਰੇ ਹਿੰਦੁਸਤਾਨ ਦੇ ਵਿੱਚ ਦੇ ਜਿਹੜੇ ਜਿੰਨੇ ਵੀ ਸੂਫੀ ਕਲਾਕਾਰ ਆ, ਉਹ ਆਉਂਦੇ ਆ ਤੇ ਆਪਣੇ ਇੱਥੇ ਗੁਣਗਾਨ ਕਰਕੇ ਜਾਂਦੇ ਆ। ਤੇ ਸਾਨੂੰ ਬਾਬਾ ਜੀ ਤੋਂ ਜੋ ਪ੍ਰੋਗਰਾਮ ਕਰਦੇ ਆ ਕਿ ਪੂਰੇ ਸਾਨੂੰ ਪੰਜਾਬ 'ਚ ਇਸ ਤਰ੍ਹਾਂ ਦਾ ਪ੍ਰੋਗਰਾਮ ਨਹੀਂ ਮਿਲਦਾ ਗਾ। ਬੜਾ ਅੱਛਾ ਪ੍ਰੋਗਰਾਮ ਆ। ਇੱਥੇ ਦੇ ਜਿਹੜੇ ਪ੍ਰਬੰਧ ਹੈਗੇ ਆ ਜਾਂ ਇੱਥੇ ਦੇ ਜਿਹੜੇ ਸੇਵਾਦਾਰ ਹੈਗੇ ਆ, ਬਹੁਤ ਅੱਛੇ ਹੈਗੇ ਆ। ਸਭ ਤੋਂ ਵੱਡੀ ਜਿਹੜੀ ਇੱਥੇ ਦੀ ਜਿਹੜੀ ਡੈਕੋਰੇਸ਼ਨ ਹੁੰਦੀ ਆ, ਲਾਜਵਾਬ ਹੁੰਦੀ ਆ, ਬਹੁਤ ਵਧੀਆ ਡੈਕੋਰੇਸ਼ਨ ਹੁੰਦੀ ਆ। ਔਰ ਉਸ ਤੋਂ ਬਾਅਦ ਬਾਬਾ ਜੀ ਦੇ ਅਸੀਂ ਬਹੁਤ ਪੁਰਾਣੇ ਭਗਤ ਹੈਗੇ ਆ, ਅਨੇਕਾਂ ਸਾਲਾਂ ਤੋਂ ਅਸੀਂ ਇੱਥੇ ਆ ਰਹੇ ਹਾਂ ਤੇ ਕਈ ਸਾਲਾਂ ਤੋਂ ਆ ਰਹੇ, ਮੇਰੇ ਖਿਆਲ 2007 ਤੋਂ ਮੈਂ ਆ ਰਿਹਾ ਇੱਥੋਂ। ਠੀਕ ਹੈ ਜੀ, ਮੈਂ ਇੱਥੇ ਲੋਕਲ ਹੀ ਇੱਥੇ ਦਾ ਬੰਦਾ ਹੈਗਾ ਤੇ ਔਰ ਕਾਫੀ ਪੂਰੇ ਹਿੰਦੁਸਤਾਨ ਚੋਂ, ਇੱਥੋਂ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ ਤੋਂ, ਚੰਡੀਗੜ੍ਹ ਤੋਂ ਲੋਕੀ ਆਉਂਦੇ ਆ ਤੇ ਆਪਣੇ ਇੱਥੇ ਸ਼ਰਧਾ ਭੇਟ ਕਰਦੇ ਆ ਤੇ ਬਹੁਤ ਜ਼ਿਆਦਾ ਸਾਨੂੰ ਬਹੁਤ ਖੁਸ਼ੀ ਆ ਕਿ ਵੀ ਇਹ ਹਰ ਸਾਲ ਆਉਂਦਾ ਤੇ ਅਸੀਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦੇ ਹਾਂ ਕਿ ਸਾਨੂੰ ਇਹ ਸੇਵਾ ਮੌਕਾ ਦਾ ਮਿਲਦਾ ਸਾਨੂੰ।
ਜੀ।
ਜੀ।
ਤਾਂ ਕੋਈ ਖਾਸ ਕਾਰਨ ਪ੍ਰੇਮ ਧਾਮ ਦੇ ਨਾਲ ਜੁੜਨ ਦਾ ਜੀ?
ਖਾਸ ਕਾਰਨ ਹੈ ਕਿ ਇੱਥੇ ਸਭ ਤੋਂ ਵੱਡੀ ਗੱਲ ਆ ਕਿ ਇੱਥੇ ਬਾਬਾ ਜੀ ਉਹ ਆਪ ਕਹਿ ਰਹੇ ਆ ਜਾਂ ਉੱਦਾਂ ਵੀ ਇੱਥੇ ਕੋਈ ਅਸੀਂ ਇੱਥੇ ਪੈਸਾ ਨਹੀਂ ਚੜ੍ਹਦਾ, ਠੀਕ ਆ। ਔਰ ਕਦੇ ਵੀ ਸਾਨੂੰ ਕਦੇ ਕਿਸੇ ਤਰ੍ਹਾਂ ਦਾ ਕਿਸੇ ਭਗਤ ਨੂੰ ਕੰਪੈਲ ਨਹੀਂ ਕੀਤਾ ਜਾਂਦਾ। ਉਲਟਾ ਬਾਬਾ ਜੀ ਰੋਕਦੇ ਆ ਕਿ ਇੱਥੇ ਤੁਸੀਂ ਪੈਸੇ ਨਾ ਚੜ੍ਹਾਓ। ਸਭ ਤੋਂ ਵੱਡੀ ਗੱਲ ਆ, ਬੜੀ ਸੁੱਚੀ ਪਵਿੱਤਰ ਜਗ੍ਹਾ ਹੈਗੀ ਆ ਤੇ ਮਨ ਇੱਕ ਪ੍ਰਸੰਨ ਹੁੰਦਾ। ਮੈਂ ਇੱਕ ਸਿੱਖ ਧਰਮ ਨਾਲ ਬਿਲੋਂਗ ਕਰਦਾ ਹੁੰਦਾ ਵੀ, ਤੋ ਮੈਂ ਇਸ ਧਰਮ, ਸਿੱਖ ਧਰਮ ਨੂੰ ਤਾਂ ਮੰਨਦਾ ਹੀ ਹਾਂ ਮੈਂ, ਤੋ ਇਸ ਧਰਮ ਤੋਂ ਜ਼ਿਆਦਾ ਮੈਂ ਆਸਥਾ ਰੱਖਦਾ ਹੈਗਾ। ਕਿਉਂ ਇੱਕ ਮੈਨੂੰ ਇੱਥੇ ਆ ਕੇ, ਮੈਨੂੰ ਕੀ ਸਾਰਿਆਂ ਨੂੰ ਆ ਕੇ ਇੱਥੇ ਬੜੀ ਇੱਕ ਸੰਤੁਸ਼ਟੀ ਜਿਹੀ ਮਿਲਦੀ ਆ ਕਿ ਹਾਂ ਵੀ ਅਸੀਂ ਪ੍ਰੇਮ ਧਾਮ ਚ ਆਏ ਆ, ਕਿ ਪ੍ਰੇਮ ਧਾਮ ਚ ਆ ਕੇ ਇੱਕ ਅਲੱਗ ਜਿਹੀ ਖਿੱਚ ਮਿਲਦੀ ਆ। ਮਤਲਬ ਕਿ ਇੱਦਾਂ ਲੱਗਦਾ ਕਿ ਵੀ ਇੱਥੇ ਪੂਰਾ ਦਿਨ ਇੱਥੇ ਰਹੀਏ।
ਜਿਸ ਤਰ੍ਹਾਂ ਬਾਬਾ ਜੀ ਕਹਿੰਦੇ ਮੁਹੱਬਤ ਵਰਸਦੀ ਹੈ, ਵੀ ਮੁਹੱਬਤ ਨਜ਼ਰ
ਬਿਲਕੁਲ, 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 ਇਹ 'ਚ ਕੋਈ ਸ਼ੱਕ ਨਹੀਂ। ਬਾਬਾ ਜੀ ਜੋ ਕਹਿ ਰਹੇ ਆ, ਸਾਕਸ਼ਾਤ ਪ੍ਰਭੂ ਕਹਿ ਰਹੇ ਆ।
ਮੇਲੇ 'ਚ ਹਾਜ਼ਰ ਹੁੰਦੇ ਹੋ ਜੀ ਹਰ ਵਕਤ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਹੁੰਦੇ ਆ। ਇਸ ਮੈਂ ਤੁਹਾਨੂੰ ਦੱਸਿਆ, ਮੈਂ 2007 ਤੋਂ ਇੱਥੇ ਆ ਰਿਹਾ ਹੈਗਾ। ਮੈਂ ਵੀ ਦਰਅਸਲ ਪਹਿਲੀ ਫਸਟ ਵਾਰੀ ਆਇਆ ਸੀ, ਅਚਾਨਕ ਆਇਆ ਸੀ ਮੈਂ ਇੱਥੇ। ਮੈਂ ਇੱਥੇ ਲੋਕਲ ਸੀ ਤਾਂ ਉਹ ਅਚਾਨਕ ਕਿਸੇ ਨਾਲ ਆਇਆ ਮੈਂ ਇੱਥੇ, ਤੇ ਅਚਾਨਕ ਆਉਣ ਨਾਲ ਤੇ ਉਸ ਤੋਂ ਬਾਅਦ ਬਾਬਾ ਜੀ ਦਾ ਹੌਲੀ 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 ਜਿਸ ਤਰ੍ਹਾਂ ਹੁੰਦਾ ਸੀ, ਤੇ ਪਹਿਲਾਂ ਤਾਂ ਸਟਾਰਟਿੰਗ ਦੇ ਵਿੱਚ ਕਾਫੀ ਸੀ, ਹੁਣ ਤਾਂ ਬੜੇ ਬੜੇ ਪੂਰਾ ਹੋ ਗਿਆ ਅਰੇਂਜਮੈਂਟ। ਉਹ ਸਭ ਤੋਂ ਵੱਡੀ ਗੱਲ ਆ ਕਿ ਜੋ ਵੀ ਤੇ ਸਾਰਾ ਕੁਝ ਅੰਦਰ ਹੀ ਹੋ ਰਿਹਾ ਹੈਗਾ ਤੇ ਇੱਥੇ ਅਰੇਂਜਮੈਂਟ ਬਹੁਤ ਵਧੀਆ ਹੁੰਦੇ ਆ।
ਸੰਗਤਾਂ ਨੂੰ ਅਪੀਲ?
ਸੰਗਤਾਂ ਨੂੰ ਮੈਨੂੰ ਇਹ ਅਪੀਲ ਆ ਕਿ ਇਹ ਦੂਰੋਂ ਨੇੜਿਓਂ ਜਿੰਨੇ ਵੀ ਆ, ਵੱਧ ਤੋਂ ਵੱਧ ਇੱਥੇ ਆ ਕੇ ਮੇਲੇ ਦਾ ਆਨੰਦ ਮਾਣਨ।